ਖਾਕੀ ਵਰਦੀ ਇੱਕ ਵਾਰ ਫਿਰ ਦਾਗਦਾਰ ਹੋਈ ਹੈ। 10,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ASI ਕਾਬੂ ਕੀਤਾ ਗਿਆ। ਇੱਕ ਗਰੀਬ ਮਜ਼ਦੂਰ ਨੂੰ ਝੂਠੇ ਕੇਸ ਦੇ ਵਿੱਚ ਫਸਾਉਣ ਦੀ ਧਮਕੀ ਦੇ ਕੇ ਰਿਸ਼ਵਤ ਮੰਗੀ ਗਈ ਸੀ। ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ASI Nirmal Singh ਨੂੰ ਕਾਬੂ ਕੀਤਾ ਗਿਆ ਹੈ। ਮਾਮਲੇ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਬਰਨਾਲਾ ਦੇ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਗੁਰਮੇਲ ਸਿੰਘ ਨੇ ਵੱਡੇ ਖੁਲਾਸੇ ਕਰਦੇ ਹੋਏ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ। ਉਧਰ ਦੂਜੇ ਪਾਸੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਔਰਤ ਦੇਹ ਵਪਾਰ ਦਾ ਧੰਦਾ ਕਰਦੀ ਹੈ, ਜਿਸ ਦੇ ਖਿਲਾਫ ਉਹਨਾਂ ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ, ਪਰ ਪੁਲਿਸ ਮੁਲਾਜ਼ਮ ਨੇ ਉਸ ਤੇ ਕਾਰਵਾਈ ਕਰਨ ਦੀ ਬਜਾਏ ਸਾਨੂੰ ਹੀ ਧਮਕਾਉਂਦੇ ਹੋਏ ਰਿਸ਼ਵਤ ਦੀ ਮੰਗ ਕੀਤੀ ਹੈ।
ਇਹ ਥਾਣਾ ਧਨੌਲਾ ਵਿਖੇ ਤੈਨਾਤ ਆ ਜੀ ਐਸਆਈ ਨਿਰਮਲ ਸਿੰਘ। ਰਾਜੇਸ਼ ਕੁਮਾਰ ਇੱਕ ਮੁੰਡਾ ਧਨੌਲੇ ਦੇ ਰਹਿਣ ਵਾਲਾ ਹੈ। ਉਹਦੇ ਰਿਸ਼ਤੇਦਾਰਾਂ ਦੇ ਅਗੇਂਸਟ FIR number 75/24 registered ਹੋਈ ਸੀ। ਇਹ ਉਹਦੇ ਘਰ ਗਿਆ, ਉਹਨੂੰ ਥ੍ਰੈਟ ਕੀਤਾ, ਉਹਨੂੰ ਕਹਿੰਦਾ ਵੀ 10,000 ਰੁਪਏ ਮੈਨੂੰ ਦੇ, ਨਹੀਂ ਤੈਨੂੰ ਮੁਕੱਦਮੇ 'ਤੇ ਨਾਮਜ਼ਦ ਕਰ ਦੂੰਗਾ ਮੈਂ। ਉਹ ਫਿਰ ਬੰਦਾ 10,000 ਦੇਣ ਦੀ ਆਪਣੇ ਕੋਲ ਇਹਨੇ ਆ ਕੇ ਕੰਪਲੇਂਟ ਕੀਤੀ ਜੀ, ਜਿਹਦੇ ਅਗੇਂਸਟ ਅੱਜ ਅਸੀਂ ਇਹਨੂੰ ਰੈੱਡ ਹੈਂਡਡ ਟਰੈਪ ਲਗਾ ਕੇ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਅਰੈਸਟ ਕੀਤਾ ਜੀ। ਇਹਦੇ ਖਿਲਾਫ ਮੁਕੱਦਮਾ ਨੰਬਰ 23 ਮਿਤੀ 11/24 ਥਾਣਾ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਪਟਿਆਲਾ ਵਿਖੇ ਰਜਿਸਟਰ ਕਰ ਲਿਆ ਜੀ, ਤਫਤੀਸ਼ ਜਾਰੀ ਹੈ।
ਇਹਦੀ ਪਹਿਲਾਂ ਵੀ ਸਰ ਕੋਈ ਇਸ ਤਰ੍ਹਾਂ ਦੀ ਗੱਲ?
ਨਹੀਂ ਜੀ ਨਹੀਂ, ਪਹਿਲਾਂ ਕੋਈ ਇਹਦੇ ਬਾਰੇ ਸਾਡੇ ਕੋਲ ਅੱਜ ਤੱਕ ਇਹਦੇ ਖਿਲਾਫ ਕੋਈ ਹੈ ਨਹੀਂ ਜੀ ਕਰਪਸ਼ਨ ਦੀ।
ਕਿਸ ਮਸਲੇ 'ਚ ਸਰ ਉਹਨੇ ਪੈਸੇ ਮੰਗੇ ਸੀ?
ਇਹਦੇ ਮਤਲਬ ਭਾਣਜੇ ਦੇ ਖਿਲਾਫ ਹੈ ਜੀ, FIR number 75/24 ਥਾਣਾ ਧਨੌਲਾ ਵਿਖੇ ਰਜਿਸਟਰਡ ਹੋਈ ਸੀ ਜੀ, ਜਿਹਦੀ ਤਫਤੀਸ਼ ASI Nirmal Singh ਕਰ ਰਿਹਾ ਸੀ ਜੀ। ਉਹ ਇਹ ਉਹਨੂੰ ਵਿੱਚ ਫਸਾਉਣਾ ਚਾਹੁੰਦਾ ਜੀ, ਨਾਮਜ਼ਦ ਕਰਦਾ ਸੀ ਜੀ, ਸਿਰਫ ਪੈਸੇ ਲੈਣ ਦੇ ਮਕਸਦ ਦੇ ਨਾਲ। ਉਹ ਪੈਸੇ ਲੈਣ ਜਦੋਂ ਇਹ ਬੰਦਾ ਉਹਦੇ ਘਰ ਗਿਆ, 10,000 ਰੁਪਏ ਦੀ ਡਿਮਾਂਡ ਕੀਤੀ ਜੀ। ਉਹ ਬੰਦਾ ਅੱਜ ਸਾਡੇ ਕੋਲ ਚੱਲ ਕੇ ਆਇਆ ਜੀ, ਸ਼ਿਕਾਇਤ ਦਿੱਤੀ ਆ ਤਾਂ ਉਹਨੂੰ ਰੈੱਡ ਹੈਂਡ ਟਰੈਪ ਕਰਕੇ ਉਹਨੂੰ ਅਰੈਸਟ ਕਰ ਲਿਆ।
ਕੀ ਨਾਮ ਤੁਹਾਡਾ?
ਰਜੇਸ਼ ਕੁਮਾਰ ਜੀ।
ਰਜੇਸ਼, ਕੀ ਗੱਲ ਹੋਈ ਸੀ? ਕਿਉਂ ਪੈਸੇ, ਕਾਹਦੇ ਪੈਸੇ ਮੰਗਦੇ ਸੀ, ਕੀ ਗੱਲ ਹੋਈ ਸੀ?
ਮੇਰਾ ਤਾਂ ਨਾਂ ਵੀ ਨਹੀਂ ਹੈਗਾ ਇਹਦੇ ਵਿੱਚ ਜੀ। ਮੇਰੇ ਤੋਂ ਊਂ ਡਰਾ ਕੇ ਪੈਸੇ ਮੰਗਦਾ ਤੇ ਜੀ ਆਹ। ਪਹਿਲਾਂ ਕਹਿੰਦਾ, ਕੱਲ੍ਹ ਕਹਿੰਦਾ 20,000 ਲਊਂਗਾ, ਅੱਜ ਕਹਿੰਦਾ ਮੇਰੇ ਜੀਜੇ ਨੂੰ ਕਹਿੰਦਾ ਚੱਲ 10 ਚ ਨਿਬੇੜ ਦਿੰਦਾ।
ਫਿਰ ਕੀ ਹੋਇਆ?
ਫਿਰ ਜਦੋਂ ਮੇਰੇ ਭਣੋਈਏ ਨੇ 10,000 ਦੇਤਾ, ਉਦੋਂ ਫੜ ਲਿਆ ਜੀ ਆਹ।
ਕਿਵੇਂ ਹੁਣ ਤੁਸੀਂ ਖੁਸ਼ ਹੋ ਜਿਹੜੇ ਕਾਰਵਾਈ ਜਿਹੜੀ ਕੀਤੀ ਵਿਜੀਲੈਂਸ?
ਹਾਂ, ਖੁਸ਼ ਹਾਂ ਜੀ, ਖੁਸ਼ ਹਾਂ।
ਕਿੰਨੇ ਚਿਰ ਤੋਂ ਤੰਗ ਕਰ ਰਹੇ ਸੀ?
ਸਾਨੂੰ ਅੱਜ 7-8 ਦਿਨ ਹੋ ਗਏ ਜੀ। ਹਾਂ।
ਪੈਸੇ ਮੰਗੀ ਜਾਂਦੇ ਸੀ?
ਹਾਂ ਜੀ, ਹਾਂ।
ਤੁਸੀਂ ਕਿਸੇ ਅਧਿਕਾਰੀ ਕੋਲ ਨਹੀਂ ਕਿਹਾ?
ਹੈ?
ਕਿਸੇ ਹੋਰ ਅਫਸਰ ਨੂੰ ਕਿਹਾ ਸੀ?
ਨਹੀਂ, ਉਰੇ ਹੀ ਆਏ ਆ ਜੀ। ਪਹਿਲਾਂ ਸਾਡੀ ਸੁਣਾਈ ਹੋਈ ਨਹੀਂ ਆ ਤਾਂ ਕਹਿੰਦਾ ਧੰਦਾ ਵੀ ਐਂ ਕਰੂਗੀ ਉਹ ਜਨਾਨੀ। ਸਾਡੀ ਸੁਣਾਈ ਨਹੀਂ ਕਰੀ ਇਹਨੇ ਜੀ। ਕਹਿੰਦਾ ਐਂ ਚੱਲੂਗਾ ਧੰਦਾ ਇਹਦਾ।
Sky News Punjab ਦੇ ਲਈ ਬਰਨਾਲਾ ਤੋਂ ਪ੍ਰਵੀਨ ਰਿਸ਼ੀ ਦੀ ਰਿਪੋਰਟ।